ਭਾਮੀਆਂ ਰੋਡ ਤੇ ਪੈਂਦੀ ਗਾਰਡਨ ਸਿਟੀ ਦੇ ਵਿੱਚ ਨਿੰਦਰਜੀਤ ਸਿੰਘ ਸੈਂਬੀ ਦੇ ਵੱਲੋਂ ਇੱਕ ਮੀਟਿੰਗ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਕਾਂਗਰਸ ਪਾਰਟੀ ਦੇ ਵਾਰਡ ਨੰਬਰ 24 ਤੋਂ ਕੌਂਸਲਰ ਗੁਰਮੀਤ ਸਿੰਘ ਮੁੰਡੀਆਂ ਅਤੇ ਪਿੰਡ ਭਾਮੀਆਂ ਦੇ ਸਰਪੰਚ ਪਰਮਿੰਦਰ ਸਿੰਘ ਸੋਨੂ ਦੇ ਪਿਤਾ ਜਰਨੈਲ ਸਿੰਘ ਭਾਮੀਆਂ ਨੇ ਸ਼ਿਰਕਤ ਕੀਤੀ, ਜਿਨ੍ਹਾਂ ਦਾ ਮੁਹੱਲਾ ਨਿਵਾਸੀਆਂ ਦੇ ਵੱਲੋਂ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਮੁਹੱਲਾ ਵਾਸੀਆਂ ਨੇ ਸਰਦਾਰ ਮੁੰਡੀਆਂ ਨੂੰ ਮੁਹੱਲੇ ਦੀਆਂ ਸਮੱਸਿਆਵਾਂ ਤੋਂ ਜਾਣੂ ਕਰਵਾਇਆ, ਜਿਨ੍ਹਾਂ ਨੂੰ ਹੱਲ ਕਰਵਾਉਣ ਦਾ ਭਰੋਸਾ ਦਿੱਤਾ ਗਿਆ। ਇਸ ਮੌਕੇ ਸਰਦਾਰ ਮੁੰਡੀਆਂ ਨੇ ਕੌਂਸਲਰ ਬਣਨ ਤੋਂ ਪਹਿਲਾਂ ਹੀ ਆਪਣੇ ਵੱਲੋਂ ਕੀਤੇ ਕੰਮਾਂ ਦੀ ਲਿਸਟ ਲੋਕਾਂ ਦੇ ਨਾਲ ਸਾਂਝੀ ਕੀਤੀ ਤੇ ਕਿਹਾ ਕਿ ਮੈਂ ਕਹਿਣ ਵਿੱਚ ਨਹੀਂ, ਕਰਨ ਵਿੱਚ ਵਿਸ਼ਵਾਸ ਰੱਖਦਾ ਹਾਂ। ਉਹਨਾਂ ਕਿਹਾ ਕਿ ਭਾਵੇਂ ਮੈਂ ਇੱਕ ਵਾਰਡ ਦਾ ਕੌਂਸਲਰ ਹਾਂ ਤੇ ਇਹ ਇਲਾਕਾ ਪੰਚਾਇਤੀ ਹੈ, ਪਰ ਇਸ ਦੇ ਬਾਵਜੂਦ ਨਿੰਦਰਜੀਤ ਸਿੰਘ ਸੈਂਬੀ ਨੇ ਮੈਨੂੰ ਇੱਥੇ ਬੁਲਾ ਕੇ ਮੇਰਾ ਸਨਮਾਨ ਕੀਤਾ। ਉਸ ਦੀ ਵਜ੍ਹਾ ਮੇਰੇ ਵੱਲੋਂ ਮੁੱਦਿਆਂ ਨੂੰ ਅਹਿਮੀਅਤ ਦੇਣਾ ਹੈ। ਸਰਦਾਰ ਮੁੰਡੀਆਂ ਨੇ ਕਿਹਾ ਕਿ ਤੁਸੀਂ ਕਾਂਗਰਸ ਨੂੰ ਮਜ਼ਬੂਤ ਕਰੋ। ਸ਼੍ਰੀ ਫਤਿਹਗੜ੍ਹ ਸਾਹਿਬ ਦੇ ਲੋਕ ਸਭਾ ਮੈਂਬਰ ਡਾਕਟਰ ਅਮਰ ਸਿੰਘ ਅਤੇ ਹਲਕਾ ਸਾਹਨੇਵਾਲ ਦੇ ਇੰਚਾਰਜ ਵਿਕਰਮ ਸਿੰਘ ਬਾਜਵਾ ਦੇ ਸਹਿਯੋਗ ਦੇ ਨਾਲ ਤੁਹਾਡੀ ਕੋਈ ਵੀ ਸਮੱਸਿਆ ਨਹੀਂ ਰਹਿਣ ਦਿੱਤੀ ਜਾਵੇਗੀ। ਨਿੰਦਰਜੀਤ ਸਿੰਘ ਸੈਂਬੀ ਨੇ ਸਰਦਾਰ ਮੁੰਡੀਆਂ ਅਤੇ ਜਰਨੈਲ ਸਿੰਘ ਭਾਮੀਆਂ ਦਾ ਸਮੱਸਿਆਵਾਂ ਸੁਣ ਕੇ ਉਹਨਾਂ ਦੇ ਹੱਲ ਦੇ ਦਿੱਤੇ ਭਰੋਸੇ ਲਈ ਧੰਨਵਾਦ ਕੀਤਾ। ਇਸ ਮੌਕੇ ਰਾਜੂ ਨਾਮਧਾਰੀ, ਹਰਵਿੰਦਰ ਸਿੰਘ ਹੈਪੀ, ਜਸ਼ਨਪ੍ਰੀਤ ਸਿੰਘ, ਮਹਿੰਦਰ ਸਿੰਘ, ਹਰਸ਼ ਚੌਹਾਨ, ਸੁਨੀਲ ਬਾਗੀ, ਗੁਰਪ੍ਰੀਤ ਸਿੰਘ, ਰਾਜਨ ਸਿੰਘ, ਗੁਰਨਾਮ ਸਿੰਘ, ਮਨਵਰ, ਵਿਸ਼ਨ ਸਿੰਘ ਅਤੇ ਵੱਡੀ ਗਿਣਤੀ 'ਚ ਮਹਿਲਾਵਾਂ ਹਾਜ਼ਰ ਸਨ।
ਗਿਆ ਇਹ ਤੁਹਾਡਾ ਸਨਮਾਨ ਕੀਤਾ ਗਿਆ ਤੁਹਾਡੀ ਕਲੋਨੀ ਦੇ ਨਾਲ ਹੀ, ਤੇ ਇਹ ਕਿੱਦਾਂ ਦਾ ਪ੍ਰੋਗਰਾਮ ਸੀ, ਕੀ ਵਿਸ਼ਾ ਸੀ ਅੱਜ ਦਾ?
ਇਹ ਸਾਡੇ ਗਾਰਡਨ ਸਿਟੀ ਭਾਮੀਆਂ ਕਲਾਂ ਰੋਡ, ਮੁੰਡੀਆਂ ਕਲਾਂ, ਇਹ ਮੇਰੇ ਆਪਣੇ ਪਿਆਰੇ ਤੇ ਸਤਿਕਾਰਯੋਗ ਇਨਸਾਨ ਨੇ ਸਾਰੇ ਹੀ, ਜਿਨ੍ਹਾਂ ਨੇ ਮੇਰੇ ਲਈ ਵਾਰਡ ਨੰਬਰ 24 ਦੇ ਵਿੱਚ ਵੋਟ ਤੇ ਸਪੋਰਟ ਲਈ ਅਰਦਾਸਾਂ ਬੇਨਤੀਆਂ ਕੀਤੀਆਂ, ਲੇਕਿਨ ਮੇਰਾ ਏਰੀਆ ਨਹੀਂ ਪੈਂਦਾ ਸੀ। ਲੇਕਿਨ ਇਹਨਾਂ ਨੇ ਸਾਰਿਆਂ ਦਾ ਵੱਡਾ ਯੋਗਦਾਨ ਸੀ ਉਸ ਏਰੀਏ ਦੇ ਵਿੱਚ, ਮੇਰੇ ਲਈ ਵੋਟ ਕੀਤੀ, ਆਪਣੇ ਭਰਾਵਾਂ ਨੂੰ, ਉੱਧਰਲੇ ਲੋਕਾਂ ਨੂੰ ਪ੍ਰੇਰਿਤ ਕੀਤਾ ਮੈਨੂੰ ਵੋਟ ਪਾਉਣ ਵਾਸਤੇ। ਅੱਜ ਇਸ ਮੁਹੱਲੇ ਦੀਆਂ ਕਾਫੀ ਸਮੱਸਿਆਵਾਂ ਸੀ, ਮੈਨੂੰ ਮਾਣ ਸਨਮਾਨ ਵੀ ਦਿੱਤਾ ਤੇ ਉਹ ਸਮੱਸਿਆਵਾਂ ਹੱਲ ਕਰਾਉਣ ਵਾਸਤੇ ਇਹ ਸਾਡੇ ਭਾਮੀਆਂ ਕਲਾਂ ਦੀ ਪੰਚਾਇਤ ਦੇ ਵਿੱਚ ਏਰੀਆ ਪੈਂਦਾ, ਲੇਕਿਨ ਮੇਰੀ ਪੂਰੀ ਕੋਸ਼ਿਸ਼ ਹੋਊਗੀ ਇੱਕ ਕੌਂਸਲਰ ਹੋਣ ਦੇ ਨਾਤੇ ਕਿ ਜੋ ਸਾਡੇ ਸਰਪੰਚ ਸਾਹਿਬਾਨ ਨੇ, ਉਹ ਵੀ ਸਾਡੇ ਮਿੱਤਰ ਨੇ, ਸਰਪੰਚ ਸਾਹਿਬ ਨੂੰ ਕਹਿ ਕੇ, ਡਾਕਟਰ ਅਮਰ ਸਿੰਘ ਜੀ ਮੈਂਬਰ ਪਾਰਲੀਮੈਂਟ ਫਤਿਹਗੜ੍ਹ ਸਾਹਿਬ ਨੂੰ ਕਹਿ ਕੇ, ਸਾਹਿਬ ਬਿਕਰਮ ਸਿੰਘ ਬਾਜਵਾ ਜੀ ਜੋ ਸਾਡੇ ਹਲਕਾ ਇੰਚਾਰਜ ਨੇ ਕਾਂਗਰਸ ਆਈ ਦੇ, ਉਹਨਾਂ ਦੀ ਰਹਿਨੁਮਾਈ ਹੇਠ ਜਿਹੜੀਆਂ ਇਹਨਾਂ ਦੀ ਮੁਸ਼ਕਲਾਂ ਨੇ, ਪਹਿਲੇ ਨੰਬਰ ਤੇ ਸੀਵਰੇਜ ਦੀ ਓਵਰਫਲੋਇੰਗ ਆ, ਉਹ ਮੈਂ ਆਪਣੇ ਨਿੱਜੀ ਤੌਰ ਤੇ ਇਹਨਾਂ ਦਾ ਕਰਾ ਕੇ ਦੇਵਾਂਗਾ ਕੰਮ। ਸਟਰੀਟ ਲਾਈਟਾਂ ਦੀ ਪ੍ਰੋਬਲਮ ਆ, ਉਹ ਅਸੀਂ ਮੁਹੱਲਾ ਨਿਵਾਸੀ ਤੇ ਅਸੀਂ ਰਲ ਮਿਲ ਕੇ ਉਹ ਸਟਰੀਟ ਲਾਈਟਾਂ ਲਵਾਵਾਂਗੇ। ਤੀਜੇ ਨੰਬਰ ਤੇ ਇਹਨਾਂ ਨੂੰ ਟਰਾਂਸਫਾਰਮਰ ਦੀ ਪ੍ਰੋਬਲਮ ਆ, ਉਹ ਟਰਾਂਸਫਾਰਮਰ ਦੀ ਪ੍ਰੋਬਲਮ ਵੀ ਇਹਨਾਂ ਦਾ ਹੱਲ ਕਰ ਦਾਂਗੇ। ਜਿਹੜੀ ਮੇਜਰ ਪ੍ਰੋਬਲਮ ਆ ਇਹਨਾਂ ਦੀ ਰੋਡ ਦੀ ਆ। ਜਿਹੜੀਆਂ ਕਲੋਨੀਆਂ ਨੇ, ਕਲੋਨਾਈਜ਼ਰ ਕੱਟ ਕੇ ਚਲ ਜਾਂਦੇ ਨੇ, ਲੇਕਿਨ ਕਲੋਨੀਆਂ ਦੀ ਰੋਡਾਂ ਵਧੀਆ ਬਣਾਉਂਦੇ ਨਹੀਂ ਇਹ। ਸੋ ਅਸੀਂ ਮੈਂਬਰ ਪਾਰਲੀਮੈਂਟ ਦੇ ਕੋਟੇ ਵਿੱਚ ਔਰ ਜੋ ਇਲਾਕੇ ਦੇ ਕੌਂਸਲਰ ਹੋਣ ਦੇ ਨਾਤੇ ਮੈਂ ਥੋੜ੍ਹਾ ਬਹੁਤ ਆਪਦੇ ਵੱਲੋਂ ਜੋ ਫੰਡ ਹੋਊਗਾ ਉਹ ਵੀ ਪਵਾਉਂਗਾ। ਤੇ ਇਸ ਮੁਹੱਲੇ ਨਿਵਾਸੀਆਂ ਨੇ ਇਹ ਪ੍ਰਣ ਕੀਤਾ ਕਿ ਅਸੀਂ ਵੀ ਤੁਹਾਡੀ ਨਿੱਜੀ ਤੌਰ ਦੇ ਉੱਤੇ ਪੈਸੇ ਇਕੱਠੇ ਕਰਕੇ ਦੇਵਾਂਗੇ ਤੇ ਰੋਡ ਬਣਵਾ ਕੇ ਅਸੀਂ ਬਣਵਾਉਣਾ ਚਾਹੁੰਦੇ ਹਾਂ। ਸੋ ਅਸੀਂ ਰਲ ਮਿਲ ਕੇ ਇਸ ਚੀਜ਼ ਨੂੰ ਇਹਦਾ ਹੱਲ ਕਰਾਂਗੇ। ਜੋ ਰੋਡ ਨੇ ਇਹ ਦੋ ਤਿੰਨ, ਪੂਰੀਆਂ ਕੋਸ਼ਿਸ਼ ਕਰਾਂਗੇ ਅਸੀਂ ਕਿ 6 ਮਹੀਨੇ ਦੇ ਵਿੱਚ ਵਿੱਚ ਇਹਨੂੰ ਬਣਾ ਲਈਏ ਕਿ ਅਸੀਂ ਅੱਗੇ ਜਦੋਂ ਵੀ ਆਈਏ ਤੇ ਵਧੀਆ ਰੋਡਾਂ ਬਣੀਆਂ ਹੋਣ, ਸੀਵਰੇਜ ਸਾਫ਼ ਹੋਣ, ਲਾਈਟਾਂ ਚੱਲਦੀਆਂ ਹੋਣ। ਜਿਹੜੀ ਲਾਈਟ ਪੂਅਰ ਰਹਿੰਦੀ ਹੈ, ਬਿਜਲੀ ਪੂਅਰ ਰਹਿੰਦੀ ਹੈ ਇੱਥੇ, ਉਹਦੀ ਸਮੱਸਿਆ ਦਾ ਹੱਲ, ਜੋ ਤਾਰਾਂ ਤੂਰਾਂ ਦੇ ਮਾੜੇ ਮੋਟੇ ਜੰਜਾਲ ਨੇ ਉਹਨਾਂ ਦਾ ਹੱਲ ਸਾਰੇ ਕਰਕੇ ਦੇਵਾਂਗੇ।
ਭਾਜੀ, ਇਹਦੇ ਵਿੱਚ ਇੱਕ ਮੈਂ ਸਵਾਲ ਤੁਹਾਨੂੰ ਹੋਰ ਕਰੂੰਗਾ। ਇਹਦੇ ਵਿੱਚ ਤੁਸੀਂ ਵਧਾਈ ਦੇ ਪਾਤਰ ਹੋ ਤੇ ਸਾਡਾ ਸਾਰਾ ਇਲਾਕਾ ਵਧਾਈ ਦਾ ਪਾਤਰ ਆ। ਵੀ ਤੁਹਾਨੂੰ ਇਕੱਲਾ ਲੱਗਦਾ ਵੀ ਤੁਸੀਂ ਇਕੱਲੇ 24 ਨੰਬਰ ਵਾਰਡ ਦੇ ਕੌਂਸਲਰ ਹੋ? ਤੁਹਾਨੂੰ ਲੱਗਦਾ?
ਨਹੀਂ, ਮੇਰੇ ਕੋਲ ਇਸ ਟਾਈਮ ਜਿਹੜੀ ਜੋ ਪੋਜੀਸ਼ਨ ਆ ਲੋਕਾਂ ਦੀ, ਕੰਮ ਕਰਾਉਣ ਦੀ ਸਮਰੱਥਾ ਮੇਰੇ ਕੋਲ ਬਹੁਤ ਆ, ਪ੍ਰੋਟੈਕਸ਼ਨ ਬਹੁਤ ਆ ਮੇਰੇ 'ਚ। ਚਾਹੇ ਮੇਰੇ ਕੋਲ ਹਲਕਾ ਸਾਹਨੇਵਾਲ ਪੂਰਾ ਆਈ ਜਾਵੇ ਕੰਮ, ਮੈਂ ਤਾਂ ਵੀ ਕਰੂੰਗਾ, ਕਿਉਂਕਿ ਅਸੀਂ ਆਪਣੀ ਪਾਰਟੀ ਨੂੰ ਵੀ ਤੇ ਆਪਣੇ ਜਿਹੜੇ ਸਾਡੇ ਹਲਕਾ ਇੰਚਾਰਜ ਨੇ ਜਾਂ ਮੈਂਬਰ ਪਾਰਲੀਮੈਂਟ ਨੇ, ਅਸੀਂ ਉਹਨਾਂ ਨੂੰ ਦੇਖਣਾ ਚਾਹੁੰਦੇ ਹਾਂ ਗਾਹਾਂ ਸਾਡੇ ਕੰਮਕਾਰ ਸਰਕਾਰ ਆਉਣ ਤੇ ਸਾਡੇ ਕੰਮ ਵੱਧ ਤੋਂ ਵੱਧ ਹੋਣ। ਜੇ ਸਰਕਾਰ ਬਣੂਗੀ ਤਾਂ ਅਸੀਂ ਇਹਨਾਂ ਲੋਕਾਂ ਦੀਆਂ ਮੁਸ਼ਕਲਾਂ ਚੁਟਕੀ 'ਚ ਕਰਨ ਦੇ ਸਮਰੱਥ ਹਾਂ। ਜਦੋਂ ਅਸੀਂ ਇਸ ਸਮਰੱਥ ਵੀ ਨਹੀਂ, ਲੇਕਿਨ ਲੋਕਾਂ ਦੀ ਵੱਡੀ ਆਸ ਆ ਸਾਡੇ ਤੋਂ। ਉਹ ਆਸ ਅਸੀਂ ਇਹ ਨਹੀਂ ਦੇਖਣਾ ਵੀ ਕਿਹੜੀ ਵਾਰਡ ਆ ਤੇ ਕਿਹੜਾ ਪਿੰਡ ਆ ਤੇ ਕਿਹੜਾ ਏਰੀਆ। ਜੇ ਅਸੀਂ ਇਹ ਦੇਖੀ ਗਏ ਫਿਰ ਅਸੀਂ ਕੰਮ ਨਹੀਂ ਕਰਾ ਸਕਦੇ। ਸੋ ਅਸੀਂ ਸਾਰਿਆਂ ਨੇ ਸਾਨੂੰ ਬਣਾਇਆ, ਇਹ ਮੇਰੀ ਵਾਰਡ ਦੇ ਨਾਲ ਲੱਗਦੇ ਆ, 23 ਨੰਬਰ ਵਾਰਡ ਨਾਲ ਵੀ ਲੱਗਦੇ ਰਹੇ, ਲੇਕਿਨ ਇਹਨਾਂ ਨਾਲ ਮੇਰਾ ਨਿੱਜੀ ਪਿਆਰ ਆ। ਮੈਂ ਇਹਨਾਂ ਨਿੱਜੀ ਪਿਆਰ ਨੂੰ ਕਦੇ ਵੀ ਖਰਾਬ ਨਹੀਂ ਕਰੂੰਗਾ। ਇਹਨਾਂ ਦਾ ਪਿਆਰ ਨੂੰ, ਪਿਆਰ ਤੇ ਸਤਿਕਾਰ ਨੂੰ ਹੋਰ ਵਧਾਊਂਗਾ ਜੇ ਮੈਂ ਇਹਨਾਂ ਦੇ ਕੰਮ ਕਰੂੰਗਾ। ਤੇ ਮੇਰੇ ਤੇ ਇਹਨਾਂ ਦੀ ਆਸ ਆ ਵੀ ਇੱਕ ਸਾਡੇ ਇਲਾਕੇ 'ਚ ਆਸ ਬਣੀ ਆ। ਅੱਜ ਜਿਹੜੇ ਹੋਰ ਕੌਂਸਲਰ ਬਣੇ ਨੇ ਉਹਨਾਂ ਨੂੰ ਕੋਈ ਨਹੀਂ ਜਾਣਦਾ। ਸਾਰੇ ਕੰਮ 23 ਨੰਬਰ ਵਾਰਡ ਵਾਲੇ ਵੀ ਮੇਰੇ ਕੋਲ ਕੰਮ ਲੈਣ ਆਉਂਦੇ ਨੇ ਤੇ ਮੈਂ ਉਹਨਾਂ ਦੇ ਖੁਸ਼ੀ-ਖੁਸ਼ੀ ਕੰਮ ਕਰਦਾ ਕਿ ਮੈਨੂੰ ਚਾਅ ਚੜ੍ਹ ਜਾਂਦਾ ਦੂਜੀ ਵਾਰਡ 'ਚ ਆਉਣ ਵੀ ਯਾਰ ਮੇਰੇ 'ਚ ਇੰਨੀ ਕੁ ਪੋਟੈਂਸ਼ੀਅਲ ਹੈਗੀ ਆ ਵੀ ਮੈਂ ਉਹਨਾਂ ਦੇ ਕੰਮ ਕਰਕੇ ਤੋਰਦਾ ਤੇ ਉਹਨਾਂ ਨੂੰ ਚਾਹ ਪਾਣੀ ਦੀ ਸੇਵਾ ਕਰਦਾ ਤੇ ਉਹਨਾਂ ਦੇ ਕੰਮ ਵੀ ਕਰਕੇ ਤੋਰਦਾ। ਤੇ ਉਹ ਬਾਬਾ ਕਿਰਪਾ ਕਰੇ ਵੀ ਮੈਂ ਸਾਰਿਆਂ ਦੇ ਕੰਮ ਕਰਕੇ ਦਿਖਾਵਾਂ ਤੇ ਇਹਨਾਂ ਦੀ ਜਿਹੜੀ ਆਸ ਆ ਉਹ ਤੇ ਮੈਂ ਪੂਰਾ ਉਤਰ ਸਕਾਂ।
ਹਾਂਜੀ, ਕੀ ਕਹਿਣਾ ਚਾਹੋਗੇ ਜੀ?
ਅੱਜ ਗਾਰਡਨ ਸਿਟੀ ਭਾਮੀਆਂ ਕਲਾਂ ਵਿਖੇ ਸਨਮਾਨ ਸਰਦਾਰ ਗੁਰਮੀਤ ਸਿੰਘ ਮੁੰਡੀਆਂ ਕੌਂਸਲਰ ਸਾਹਿਬ 24 ਨੰਬਰ ਵਾਰਡ ਤੋਂ ਕੀਤਾ ਗਿਆ ਵਾ।
ਕਰ ਲਾਂ ਥੋੜ੍ਹਾ।
ਉਹਨਾਂ ਨੇ ਕੁਝ ਮੰਗਾਂ ਰੱਖੀਆਂ ਸੀ। ਉਹ ਸਰਦਾਰ ਗੁਰਮੀਤ ਸਿੰਘ ਮੁੰਡੀਆਂ ਜੀ ਨੇ ਕਿਹਾ ਵਾ ਕਿ ਇਹ ਜਿਹੜੀਆਂ ਮੰਗਾਂ ਨੇ ਮੈਂ ਨਿੱਜੀ ਤੌਰ ਤੇ ਵੀ ਕਰੂੰਗਾ ਔਰ ਸਾਡੇ ਮੈਂਬਰ ਪਾਰਲੀਮੈਂਟ ਸਰਦਾਰ ਅਮਰ ਸਿੰਘ ਜੀ ਜੋ ਫਤਿਹਗੜ੍ਹ ਸਾਹਿਬ ਤੋਂ ਨੇ, ਉਹਨਾਂ ਤੋਂ ਵੀ ਕਰਵਾ ਕੇ ਦਊਂਗਾ। ਜੋ ਵੀ ਮੰਗਾਂ ਨੇ ਉਹ ਸਾਰੀਆਂ ਪੂਰੀਆਂ।
ਮੈਨੂੰ ਲੱਗਦਾ ਨਹੀਂ ਵੀ ਇਹ ਇਕੱਲੀ ਵਾਰਡ ਆਪਣੀ ਤੱਕ ਸੀਮਿਤ ਰਹਿਣਗੇ ਜਾਂ 23 ਤੱਕ ਰਹਿਣਗੇ, ਮੈਨੂੰ ਤਾਂ ਲੱਗਦਾ ਵੀ ਐਮਐਲਏ ਦਾ ਕੰਮ ਵੀ ਇਹਨਾਂ ਨੂੰ ਸੌਂਪਿਆ ਜਾਣਾ।
ਬਿਲਕੁਲ, ਵਾਹਿਗੁਰੂ ਕਿਰਪਾ ਕਰੂਗਾ। ਸਰਦਾਰ ਗੁਰਮੀਤ ਸਿੰਘ ਮੁੰਡੀਆਂ ਹਿੰਮਤ ਰੱਖਦੇ ਨੇ, ਪਹਿਲਾਂ ਵੀ ਚੋਣ ਲੜੀ ਇਹਨਾਂ ਨੇ ਐਮਐਲਏ ਦੀ।
ਕਿਉਂਕਿ ਪਿਛਲੇ 15-20 ਸਾਲ ਤੋਂ ਤੇ ਮੈਂ ਵੀ ਦੇਖ ਰਿਹਾ, ਬਹੁਤ ਮਿਹਨਤਕਸ਼ ਇਨਸਾਨ ਹੈ ਤੇ ਮੈਨੂੰ ਲੱਗਦਾ ਵੀ ਆਉਣ ਵਾਲੇ ਟਾਈਮ 'ਚ ਹੋਰ ਵੀ ਅੱਗੇ ਵੱਧ ਕੇ ਚੱਲਣਗੇ।
ਬਿਲਕੁਲ ਚੱਲਣਗੇ ਜੀ, ਵੱਧ ਕੇ ਚੱਲਣਗੇ, ਸਾਰਾ ਹਲਕਾ ਸਾਹਨੇਵਾਲ ਦਾ ਕੰਮ ਕਰਨਗੇ ਜੀ।
ਧੰਨਵਾਦ ਜੀ। ਹੋਰ ਕੋਈ ਸੱਜਣ?